ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਵਾਹਿਗੁਰੂ, ਸਭ ਠੀਕ ਠਾਕ ਹੋ? ਗੁਰੂ ਮਹਾਰਾਜ ਕਿਰਪਾ ਕਰਨ ਜੀ। ਮੈਂ ਨਾ ਕਈ ਵਾਰ ਗੱਲ ਕਰ ਜਾਂਦਾ, ਵੈਸੇ ਮੈਂ ਵਾਹਿਗੁਰੂ ਤੋਂ ਡਰ ਕੇ ਕਹਿੰਦਾ, ਸਿਆਸਤ ਤੋਂ ਆਪਾਂ ਦੂਰ ਵੀ ਹਾਂ ਤੇ ਨਹੀਂ ਵੀ। ਵੈਸੇ ਸਿਆਸਤ ਤੋਂ ਕੋਹਾਂ ਦੂਰ ਹੈ, ਕੋਹਾਂ ਦੂਰ ਆਏ ਆ ਕਿ ਇੱਕ ਸਮਾਂ ਸੀ ਜਦੋਂ MLA, MP, ਮੁੱਖ ਮੰਤਰੀ ਤੱਕ ਵੀ, ਵਾਹਿਗੁਰੂ ਤੋਂ ਡਰ ਕੇ ਕਹਿਣਾ ਮੈਂ ਇਹ ਗੱਲ, ਪਹੁੰਚ ਰੱਖੀ ਦੀ ਸੀ। ਪਰ ਮਨ ਉਚਾਟ ਹੋ ਗਿਆ ਯਾਰ, ਕੋਈ ਸਮਾਂ ਆਇਆ, ਕਈ ਵਾਰੀ ਕੋਈ ਵੀ ਮਦਦ ਨਹੀਂ ਕਰਦਾ। ਕੀਤੀ ਵੀ ਹੈ, ਪਰ ਅੱਜ ਦਾ ਜਿਹੜਾ ਜ਼ਮਾਨਾ ਹੈ, ਹਾਲਾਤ ਬਹੁਤ ਕੁਝ ਹੋਰ ਹੈ। ਇਸ ਕਰਕੇ ਇਹ ਤੋਂ ਬਚਣ ਦੀ ਲੋੜ ਹੈ। ਜਿਹਨੇ ਪੈਣਾ ਉਹ ਚੰਗੀ ਤਰ੍ਹਾਂ ਪੈ ਜੇ ਸਿਆਸਤ ਦੇ ਵਿੱਚ। ਮੈਂ ਇੱਕ ਗੱਲ ਕਹਿਣ ਵਾਸਤੇ ਇਹ ਵੀਡੀਓ ਬਣਾਈ ਹੈ। ਸਿਆਸਤ ਪੰਜਾਬ ਨੂੰ ਕਿੱਥੋਂ ਤੋਂ ਕਿੱਥੇ ਲੈ ਗਈ। ਪਰ ਮੈਂ ਸਾਰਿਆਂ ਨੂੰ ਇੱਕ ਸਵਾਲ ਤੌਰ ਤੇ ਪੁੱਛਦਾ ਹਾਂ ਕਿ ਜਿਹੜਾ ਬੰਦਾ ਸਿਆਸਤ ਦੇ ਵਿੱਚ ਵੀ ਹੈ, ਸਿੱਖੀ ਦੇ ਨਾਲ ਉਹ ਜੁੜਿਆ ਨਹੀਂ ਗਾ, ਸਿੱਖੀ ਨਾਲ ਉਹਦਾ ਕੋਈ ਸਰੋਕਾਰ ਨਹੀਂ, ਉਹਦਾ ਕੋਈ ਲੈਣਾ ਦੇਣਾ ਵੀ ਨਹੀਂ, ਫਿਰ ਦੋਸਤੋ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜੋ ਜੇਲ੍ਹਾਂ 'ਚ ਬੈਠੇ ਆ, ਕੀ ਉਹਨਾਂ ਵੱਲ ਧਿਆਨ ਕਰ ਸਕਦਾ? ਤੁਹਾਡਾ ਜਵਾਬ ਹੋਊਗਾ ਨਹੀਂ। ਕਾਰਨ ਕੀ ਹੈ? ਰਵਨੀਤ ਬਿੱਟੂ ਉਹ ਸਿੱਖਾਂ ਨੂੰ ਛੁਡਾ ਸਕਦਾ? ਮੈਂ ਕਹਿੰਦਾ ਨਹੀਂ, ਬਿਲਕੁਲ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਉਹ ਕਦੇ ਨਹੀਂ ਛੁਡਾਊਗਾ, ਕਿਉਂਕਿ ਉਹਦੇ ਦਾਦੇ ਦਾ ਕਤਲ ਹੋਇਆ ਸਿੱਖਾਂ ਦੇ ਹੱਥੋਂ। ਸਿੱਖਾਂ ਨੇ ਕੀਤਾ, ਹਿੱਕ 'ਚ ਦਮ ਰੱਖ ਕੇ, ਵਜਾ ਕੇ, ਠੋਕ ਕੇ ਕੀਤਾ। ਪਰ ਉਹ ਕਿਵੇਂ ਕਹਿ ਰਿਹਾ ਕਿ ਮੈਂ ਸਿੱਖਾਂ ਦੀ ਹਰ ਗੱਲ, ਹਰ ਤਰ੍ਹਾਂ ਹਮਾਇਤ ਕਰਾਂਗਾ? ਇਹ ਝੂਠ ਹੈ। ਇੱਕ ਹੋਰ ਸਿੱਖ ਲੀਡਰ ਹੈ ਸਾਡੇ ਪੰਜਾਬ ਦਾ ਨੌਜਵਾਨ ਗੱਭਰੂ ਆ ਮੋਗੇ ਜ਼ਿਲ੍ਹੇ 'ਚ, ਜਿਹਦੇ ਫਾਦਰ ਸਾਹਿਬ ਕਾਂਗਰਸ ਦਾ ਥੰਮ੍ਹ ਰਹੇ ਤੇ ਥੰਮ੍ਹ ਅੱਜ ਵੀ ਹੈ, ਪਰ ਉਹਨਾਂ ਦਾ ਬੱਚਾ, ਮੈਂ ਸਿੱਧੇ ਅੱਖਰਾਂ 'ਚ ਕਹਿ ਦਿਆਂ, ਦਰਸ਼ਨ ਸਿੰਘ ਬਰਾੜ ਖੋਟੇ, ਉਹਦਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਉਹ ਤਾਂ ਸਾਡੇ ਕੋਲੇ ਕਹਿ ਦਿੰਦਾ ਹੁੰਦਾ ਸੀਗਾ, ਜਾ ਅਸੀਂ ਖੱਟਾਂ ਪੱਗਾਂ ਵਾਲਿਆਂ ਦੇ ਅਸੀਂ ਨਹੀਂ ਮਤਲਬ ਲਿੰਕ ਰੱਖਦੇ ਇਹਨਾਂ ਨਾਲ। ਤੇ ਕਰਮਜੀਤ, ਉਹਦਾ ਮੁੰਡਾ ਕਮਲਜੀਤ, ਉਦੋਂ ਸਿੱਖੀ ਦੇ ਵਿੱਚ ਉਹਦਾ ਸਿੱਖੀ ਨਾਲ ਬਹੁਤ ਪਿਆਰ ਹੈ। ਦਾੜ੍ਹੀ ਕੇਸ ਰੱਖੇ ਆ, ਸੋਹਣਾ ਨੌਜਵਾਨ ਫੌਜਦਾ ਹੈ, ਜਜ਼ਬਾ ਵੀ ਹੈ, ਇੱਕ ਨੇਕ ਨੀਅਤ ਵਾਲਾ ਬੰਦਾ ਹੈ। ਉਹ ਕਾਂਗਰਸ ਦੇ ਵਿੱਚ ਰਹਿ ਕੇ ਵੀ ਉਹ ਸਿੱਖਾਂ ਦੀ ਹਮਾਇਤ ਕਰੂਗਾ ਵੀ ਤੇ ਕਰ ਵੀ ਰਿਹਾ ਹੈ। ਇੱਕ ਸਮਾਂ ਆਇਆ ਸੀ ਉਸ ਲਹਿਰ ਦੇ ਵਿੱਚ ਜਦੋਂ ਸਾਡੇ ਤੇ ਛਾਪੇ ਪੈਂਦੇ ਸੀ, BSF ਤੇ CRP ਜੀਪੇ ਭਰ ਭਰ ਕੇ ਚੱਕਣ ਆ ਜਾਂਦੀ ਸੀ ਨਾ, ਤੇ ਮੈਂ ਅੱਜ ਵੀ ਕਹਿੰਦਾ, ਬੰਦਾ ਗੁਣ ਚੋਦ ਨਾ ਹੋਵੇ ਕਦੇ ਵੀ। ਦਰਸ਼ਨ ਬਰਾੜ ਵਰਗੇ ਬੰਦਿਆਂ ਨੇ ਸਾਡੀ ਭਾਈ ਮਦਦ ਕੀਤੀ ਹੈ। ਸਾਨੂੰ ਥਾਣਿਆਂ ਦੇ ਵਿੱਚ ਉਹਨਾਂ ਦੀ ਪਹੁੰਚ ਸੀ, ਉਹ ਛਡਾਉਂਦੇ ਰਹੇ ਆ। ਇੱਥੋਂ ਤੱਕ ਮੈਨੂੰ ਆਪਦੇ ਉਹਨੇ ਘਰੇ ਵੀ ਵਿਚਾਰੇ ਨੇ ਰੱਖਿਆ। ਬਹੁਤ ਐ ਨਹੀਂ ਗੱਲ, ਬੀਬਾ ਬੰਦਾ ਵੈਸੇ, ਪਰ ਪਤਾ ਕੀ ਹੈ, ਸਮੇਂ ਸਮੇਂ ਦੀਆਂ ਗੱਲਾਂ ਹੈ। ਮੈਂ ਇਹ ਗੱਲ ਕਿਉਂ ਕਿੱਥੋਂ ਤੋਂ ਕਿੱਥੇ ਲੈ ਗਿਆ ਹੈ। ਪੰਜਾਬ ਦੇ ਉਹ ਲੋਕੋ, ਸਿਆਸਤਦਾਨੋ, ਸਿੱਖ ਸੰਪਰਦਾਵਾਂ, ਇਹ ਗੱਲ ਸਮਝ ਲਿਓ ਕਿ ਉਹਨੂੰ ਮੋਹਰਾ ਬਣਾ ਕੇ ਪੰਜਾਬ ਦੇ ਵਿੱਚ ਭੇਜਿਆ ਗਿਆ। BJP ਨੂੰ ਰਵਨੀਤ ਬਿੱਟੂ ਹੀ ਕਿਉਂ ਦਿਸਿਆ? ਅਕਾਲੀ ਦਲ ਉਹਦੀ ਗੱਠਜੋੜ ਪਾਰਟੀ ਹੈ, ਉਹਨਾਂ ਦੇ ਵਿੱਚੋਂ ਬੰਦਾ ਕਿਉਂ ਨਹੀਂ ਦਿਸਿਆ? ਪੰਜਾਬੀਓ, ਸੰਭਲ ਜਾਇਓ, ਸੰਭਲ ਜਾਓ। ਹੋ ਸਕਦਾ ਕੁਝ ਹਾਲਾਤ ਇਦੋਂ ਵੀ ਬੁਰੇ ਹੋ ਜਾਣ। ਪਰ ਮੈਂ ਇੱਕ ਬੇਨਤੀ ਇੱਥੇ ਵੀ ਕਰਨ ਲੱਗਾ, ਜੋ ਕਿ ਜਿਸ ਮਕਸਦ ਦੇ ਵਾਸਤੇ ਮੈਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀ, ਪੰਜਾਬ ਦੇ ਨੌਜਵਾਨ ਹੰਭਲਾ ਮਾਰਨ, ਚਾਹੇ ਕੋਈ ਵਰਤੇ ਜਾਂ ਕੋਈ ਨਾ ਵਰਤੇ, ਅਫੀਮ ਤੇ ਪੋਸਤ ਨੂੰ ਸਰਕਾਰ ਫੜੇ ਨਾ, ਇਹਨੂੰ ਕਾਨੂੰਨ ਦੇ ਦਾਇਰੇ ਚੋਂ ਬਾਹਰ ਕਢਾਉਣ ਦੀ ਕੋਸ਼ਿਸ਼ ਕਰੋ।
ਮੈਂ ਪਹਿਲਾਂ ਖਸਖਸ ਦੀ ਖੇਤੀ ਦੀ ਹਮਾਇਤ ਕੀਤੀ ਹੈ ਬਹੁਤ, ਕਿ ਗਰੀਬ ਕਿਸਾਨ ਬਾਈ ਆਪਦੇ ਪੈਰਾਂ ਸਿਰ ਹੋ ਸਕਦਾ ਹੈ। ਉਹਦਾ ਵਿਚਾਰਾ ਨਾ ਜਿਵੇਂ ਕਹਿੰਦੇ ਹੁੰਦੇ ਆ, ਉੱਧਰ ਨਾ ਉੱਧਰ ਆ, ਨਾ ਉਹ ਵਾਹੀ ਕਰਨ ਜੋਗਾ, ਨਾ ਉਹ ਛੱਡਣ ਜੋਗਾ ਕਿੱਲੇ ਦੋ ਕਿੱਲਿਆਂ ਵਾਲਾ, ਉਹ ਤਾਂ ਕਿਸੇ ਪਾਸੇ ਵੀ ਨਹੀਂ ਗਾ। ਪਰ ਜਿਹੜੀਆਂ ਜਥੇਬੰਦੀਆਂ ਬਾਈ, ਕਿਸਾਨ ਜਥੇਬੰਦੀਆਂ, ਇਹਨਾਂ ਨੇ ਮਦਦ ਨਹੀਂ ਕੀਤੀ, ਇਹਨਾਂ ਨੇ ਹਮਾਇਤ ਨਹੀਂ ਕੀਤੀ। ਅਸੀਂ ਅੱਜ ਵੀ ਕਹਿੰਦੇ ਜੇ ਖਸਖਸ ਦੀ ਖੇਤੀ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਪਰ ਇਹਦੇ ਵਿੱਚ ਇਹ ਵੀ ਸੋਚਣ ਵਾਲੀ ਕਿ ਜੇ ਉਹ ਮਦਦ ਨਹੀਂ ਕਰਦੇ ਤਾਂ ਅਸੀਂ ਥੋੜ੍ਹੀ ਪਿੱਛੇ ਹਟ ਜਾਂਗੇ ਯਾਰ। ਅਸੀਂ ਤਾਂ ਕਹਿੰਦੇ ਹਾਂ ਬਈ ਇਹ ਗੱਲ ਕਿ ਉਹਨਾਂ ਦੀ, ਕਿਸਾਨਾਂ ਦੀ, ਵਿਚਾਰਿਆਂ ਗਰੀਬਾਂ ਦੀ ਬਾਂਹ ਫੜੇ ਸਰਕਾਰ, ਖਸਖਸ ਦੀ ਖੇਤੀ ਲਾਗੂ ਕਰੇ, ਕਾਰਡ ਬਣਾਵੇ ਅਫੀਮ ਤੇ ਪੋਸਤ ਵਰਤੋਂ ਕਰਨ ਵਾਲਿਆਂ ਦੇ, ਠੇਕੇ ਖੋਲ੍ਹ ਦੇਵੇ। ਨਸ਼ਾ ਮੰਨਦੀ ਹੈ ਤਾਂ ਸਰਕਾਰ ਜੋ ਮਰਜ਼ੀ ਮੰਨੀ ਜਾਵੇ। ਮੈਂ ਬਹੁਤ ਵੀਡੀਓ ਦੇ ਵਿੱਚ ਇਹ ਗੱਲ ਕਹੀ ਹੈ ਕਿ ਬਈ ਨਸ਼ਾ ਆਪੋ ਆਪਣੀ ਥਾਂ ਹੈ, ਇੱਕ ਮੌਤ ਦੇ ਰਿਹਾ ਤੇ ਇੱਕ ਜ਼ਿੰਦਗੀ ਦੇ ਰਿਹਾ ਹੈ। ਅਧਰੰਗ ਲਕਵੇ ਵਰਗੀਆਂ ਦਵਾਈਆਂ ਦੇ ਵਿੱਚ ਪੈ ਰਹੀ ਅਫੀਮ। ਸੋ ਦੋਸਤੋ, ਪੰਜਾਬੀਓ, ਸੰਭਲੋ, ਸੰਭਲੋ, ਸੰਭਲ ਜਾਓ। ਸਭ ਤੋਂ ਵੱਡੀ ਗੱਲ ਇਹ ਹੈ, ਏਕਾ ਰੱਖੋ, ਗਲਤ ਬੰਦੇ ਦੀ ਸਪੋਰਟ ਨਾ ਕਰਿਓ। ਜਿਵੇਂ ਹੁਣ ਅਸੀਂ ਵੋਟਾਂ ਦੇ ਵਿੱਚ ਇਕੱਤਰਤਾ ਵਿਖਾਈ ਹੈ, ਏਕਾ ਵਿਖਾਇਆ, ਇਸੇ ਤਰ੍ਹਾਂ ਹੀ ਅੱਗੇ ਵਾਸਤੇ ਵੀ ਧਿਆਨ ਰੱਖਿਓ। ਕਿਸੇ ਤੇ ਭੀੜ ਪੈਂਦੀ ਹੈ, ਪੰਜਾਬ ਦੇ ਲੋਕੋ ਜਾਗਦੇ ਰਹੋ, ਪਤਾ ਨਹੀਂ ਹਾਲਾਤ ਕਿਹੋ ਜਿਹੇ ਤੇ ਕਿੱਧਰ ਨੂੰ ਗੱਡੀ ਚੱਲਣੀ ਹੈ। ਸੋ ਦੋਸਤੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।